ਕਹਿਣ ਲੱਗਾ, ਬਾਬਾ ਸਾਰੀ ਦੁਨੀਆ ਹੀ ਮੁਸਾਫਿਰ ਹੈ, ਰਹਿਣਾ ਕਿੰਨੇ ਆ? ਆ ਨਾਂ ਲਿਖ ਦੋ, ਸਾਲ ਬਾਅਦ ਸਮਾਗਮ ਕਰਾਉਣੇ ਨਾ ਆਪਾਂ, ਨਾਂ ਨੋਟ ਕਰ ਲਓ, ਅਗਲੇ ਸਮਾਗਮ ਤੇ ਵਿੱਚੋਂ ਕਈ ਨਹੀਂ ਹੋਣੇ। ਸਚਾਈ ਹੈ ਕੜਵੀ ਜੀ। ਕਹਿਣ ਲੱਗਾ, ਬਾਬਾ ਸਾਰੀ ਦੁਨੀਆ ਮੁਸਾਫਿਰ ਹੈ, ਇੱਥੇ ਰਹਿਣਾ ਕਿੰਨੇ ਆ? ਮਹਾਰਾਜ ਕਹਿੰਦੇ, ਦਰਵਾਜ਼ਾ ਤੇ ਖੋਲ ਸੱਜਣਾ, ਤੈਨੂੰ ਹਮ ਸਫਰ ਬਣਾ ਲਈਏ। ਆਖੋ ਸਤਨਾਮ ਸ੍ਰੀ। ਤੂੰ ਇੱਕ ਵਾਰੀ ਖੋਲ ਤੇ ਦਰਵਾਜ਼ਾ ਸਹੀ। ਹੁਣ ਸਾਡੇ 'ਚ ਤੇ ਬਾਬੇ 'ਚ ਦਰਵਾਜ਼ਾ ਕੀ ਹੈ? ਰੁਮਾਲਾ ਸਾਹਿਬ। ਜਿੰਨਾ ਚਿਰ ਤੁਸੀਂ ਬਾਣੀ ਖੁਦ ਨਹੀਂ ਪੜ੍ਹਦੇ, ਖੁਦ ਨਹੀਂ ਵਿਚਾਰਦੇ, ਤੁਹਾਨੂੰ ਕੱਖ ਨਹੀਂ ਪ੍ਰਾਪਤ ਹੁੰਦਾ। ਮੱਥਾ ਟੇਕਿਆ, ਮੇਰੇ ਵਰਗੇ ਆਉਣਗੇ, ਦੋ ਗੱਲਾਂ ਚੇਤੇ ਰਹਿ ਜਾਣੀਆਂ, ਬਾਕੀ ਭੁੱਲ ਕੇ ਲੰਗਰ ਛਕ ਕੇ ਚੱਲ ਜਾਣਾ। ਜਿੰਨਾ ਚਿਰ ਤੁਸੀਂ ਖੁਦ ਨਹੀਂ ਪੜ੍ਹਦੇ, ਵੇਖੋ ਮੇਰੀਆਂ ਭੈਣਾਂ ਬੈਠੀਆਂ, ਆਪਾਂ ਸਾਰੇ ਬੱਚੇ, ਆਪਾਂ ਬੱਚਾ ਸਕੂਲ ਭੇਜਦੇ ਭੈਣੋ, 8 ਘੰਟੇ ਪੜ੍ਹਦਾ ਨਾ, 1 ਘੰਟਾ ਟਿਊਸ਼ਨ ਵੀ, ਤਾਂ ਵੀ ਥੱਪੜ ਖਾਂਦਾ ਵੀ ਨੰਬਰ ਥੋੜੇ। ਤੇ ਆਪਣਾ ਕੀ ਬਣੂਗਾ ਜਿਨ੍ਹਾਂ ਨੇ 50 60 ਸਾਲ ਹੋ ਗਏ ਕਦੇ ਇੱਕ ਓੰਕਾਰ ਤੱਕ ਨਹੀਂ ਪਤਾ ਕੀਤਾ ਵੀ ਇਹਦਾ ਮਤਲਬ ਕੀ ਹੈ। ਸਚਾਈ ਦੀ ਗੱਲ ਹੈ ਨਾ, ਅਸੀਂ ਮੱਥਾ ਟੇਕਿਆ, ਅਰਦਾਸ ਕੀਤੀ, ਪਰ ਆਪਣੇ ਮਾਲਕ ਦੇ ਬੋਲਾਂ ਨੂੰ ਪੜ੍ਹਿਆ ਨਹੀਂ। ਦੁਨੀਆ ਤੇ ਵਰਲਡ ਵਿੱਚ ਇੱਕੋ ਹੀ ਗੁਰੂ ਹੈ ਜਿਹਨੂੰ ਗ੍ਰੰਥ ਦਾ, ਗ੍ਰੰਥ ਇੱਕੋ ਜਿਹਨੂੰ ਗੁਰੂ ਦਾ ਰੁਤਬਾ ਮਿਲਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।